ਸਪੀਕਰ ਸਾਡੇ ਨਾਲ ਬਹੁਤ ਥਾਵਾਂ ਤੇ ਹਿੱਸਾ ਪਾਉਂਦੇ ਆ। ਡਾਕਟਰ ਸਾਹਿਬ ਆਪਣੇ, ਇਹਨਾਂ ਕੋਲ PhD ਹੈ ਤੇ ਰੇਡੀਓ ਕੈਮਿਸਟਰੀ ਦੀ। ਇਹ ਰਿਸਰਚ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਰਹੇ ਆ, ਲੇਕਿਨ ਇਹਨਾਂ ਦਾ ਇੰਟਰਸਟ ਸਿੱਖੀ ਦੇ ਵਿੱਚ ਬਹੁਤ ਹੈ। ਹਮੇਸ਼ਾ ਗੁਰਬਾਣੀ ਸਿੱਖਦੇ ਵੀ ਆ ਤੇ ਨਾਲ ਨਾਲ ਸਾਂਝ ਵੀ ਪਾਉਂਦੇ ਆ। ਇਹ ਜਿਹੜਾ ਬੁੱਧਵਾਰ ਨੂੰ ਕੁਛ ਸੁਣੀਏ ਕੁਛ ਕਹੀਏ ਪ੍ਰੋਗਰਾਮ ਹੁੰਦਾ ਦੁਬਈ ਤੋਂ, ਇਹ ਉਹਦੇ ਮੇਨ ਸਪੀਕਰ ਹੁੰਦੇ ਆ। ਇਹਨਾਂ ਨੇ 100 ਤੋਂ ਵੱਧ ਇਹਨਾਂ ਦੀਆਂ ਪਬਲੀਕੇਸ਼ਨ ਹੈ ਔਰ ਇਹਨਾਂ ਨੂੰ ਵੱਖਰੇ ਵੱਖਰੇ ਥਾਂ, ਕਾਲਜਸ, ਯੂਨੀਵਰਸਿਟੀਜ਼ ਥਾਂ ਐਜ਼ ਏ ਸਿੱਖੀ ਸਪੀਕਰ ਬੁਲਾਇਆ ਜਾਂਦਾ। ਅੱਜ ਆਪਾਂ ਇਹਨਾਂ ਕੋਲੋਂ ਸੁਣਦੇ ਆ ਕਿ ਇਹਨਾਂ ਦੇ ਕੀ ਵਿਚਾਰ ਹੈ ਕਿ ਬਈ ਗੁਰਬਾਣੀ, ਸੌਰੀ, ਸਿੱਖ ਹਿਸਟਰੀ ਦੇ ਵਿੱਚ ਮਿਲਾਵਟ ਕਿਉਂ ਹੋ ਰਹੀ ਹੈ। ਮੇਰਾ ਭਾਵ ਹੈ ਡਾਕਟਰ ਸਰਬਜੀਤ ਸਿੰਘ ਜੀ ਬੰਬੇ ਤੋਂ। ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਦਾ ਵਿਸ਼ਾ ਹੈਗਾ ਵਾ ਸਿੱਖ ਇਤਿਹਾਸ ਵਿੱਚ ਮਿਲਾਵਟ ਦੇ ਕੀ ਕਾਰਨ ਹੈਗੇ ਆ। ਹੁਣ ਜਿਹੜਾ ਵੈਸੇ ਵੇਖਿਆ ਜਾਵੇ, ਇਹ ਕਾਰਨ ਤੇ ਬੜੇ ਗੰਭੀਰ ਹੈਗੇ ਆ ਔਰ ਇਹ ਆਪਸ ਵਿੱਚ ਜੁੜੇ ਵੀ ਹੈਗੇ ਆ, ਕਿਉਂਕਿ ਇਹਨੂੰ ਇੱਕ ਆਮ ਗਲਤੀ ਨਹੀਂ ਸਮਝਣਾ ਚਾਹੀਦਾ, ਕੋਈ ਮਿਸਟੇਕ ਹੈਗੀ ਆ। ਇਹਦੇ ਪਿੱਛੇ ਇਤਿਹਾਸਕ ਕਾਰਨ ਵੀ ਹੈਗੇ ਆ, ਰਾਜਨੀਤਿਕ ਵੀ ਹੈਗੇ ਆ, ਸਮਾਜਿਕ ਵੀ ਹੈਗਾ ਆ, ਔਰ ਇਹਨਾਂ ਨੂੰ ਹਰ ਪੱਖੋਂ ਵੇਖਣਾ ਪੈਣਾ ਹੈਗਾ ਵਾ। ਇਹ ਨਹੀਂ ਕਿ ਕਿਸੇ ਪਾਸੇ ਵੀ ਇਗਨੋਰ ਕਰ ਸਕਦੇ ਹੈਗੇ ਆ, ਸਾਰੇ ਪਾਸੇ ਵੇਖਾਂਗੇ ਤਾਂ ਸਾਨੂੰ ਪਤਾ ਲੱਗੂਗਾ ਕਿ ਅਸਲ ਵਿੱਚ ਇਹ ਸਾਰੀਆਂ ਚੀਜ਼ਾਂ ਕਿਉਂ ਹੋ ਰਹੀਆਂ ਔਰ ਕਿਉਂ ਕੀਤੀਆਂ ਜਾ ਰਹੀਆਂ ਹੈਗੀਆਂ। ਔਰ ਪਹਿਲਾ ਵੱਡਾ ਸਭ ਤੋਂ ਕਾਰਨ ਹੈਗਾ ਵਾ ਰਾਜਨੀਤਿਕ ਦਬਾਅ ਤੇ ਸਮੇਂ ਦੀ ਜਿਹੜੀ ਰਾਜ ਸੱਤਾ ਨਾ, ਉਹਦੀ ਆਪਣੀ ਲੋੜ ਹੁੰਦੀ ਹੈਗੀ। ਔਰ ਇਹਦੇ ਵਿੱਚ ਮੁਗਲ ਆ ਜਾਂਦੇ ਆ, ਅਫਗਾਨ ਆ ਜਾਂਦੇ ਆ, ਬ੍ਰਿਟਿਸ਼ ਆ ਜਾਂਦੇ ਹੈਗੇ ਆ, ਜਿਨ੍ਹਾਂ ਨੇ ਹਮੇਸ਼ਾ ਸਿੱਖਾਂ ਨੂੰ ਇੱਕ ਚੁਣੌਤੀ ਵਜੋਂ ਵੇਖਿਆ ਹੈਗਾ ਵਾ। ਔਰ ਇਸੇ ਕਰਕੇ ਉਹਨਾਂ ਦਾ ਮੰਤਵ ਇਹੀ ਹੁੰਦਾ ਸੀਗਾ ਕਿ ਸਿੱਖਾਂ ਦੀ ਜਿਹੜੀ ਕ੍ਰਾਂਤੀਕਾਰੀ ਵਿਚਾਰਧਾਰਾ ਨਾ, ਇਹਨੂੰ ਲਗਾਤਾਰ ਕਮਜ਼ੋਰ ਕਰਨ ਦੇ ਉਪਰਾਲੇ ਕੀਤੇ ਜਾਣ, ਔਰ ਇਹੋ ਕੁਛ ਹੁੰਦਾ ਰਿਹਾ ਹੈਗਾ ਵਾ। ਔਰ ਗੁਰੂ ਸਾਹਿਬਾਂ ਨੂੰ ਵੀ ਇੱਕ ਗਿਆਨ ਦੇ ਸੋਮੇ, ਜੀਵਨ ਜਾਚ ਸਿਖਾਉਣ ਵਾਲੇ ਦੀ ਬਜਾਏ ਉਹਨੂੰ ਸੰਗਤਾਂ, ਭਗਤਾਂ, ਦੇਵਤਿਆਂ, ਉੱਥੋਂ ਤੱਕ ਹੀ ਸੀਮਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ, ਤਾਂ ਜੋ ਜਿਹੜਾ ਹੈਗਾ ਵਾ ਅਸੀਂ ਅਸਲੀਅਤ ਵੱਲ ਜਾਈਏ ਹੀ ਨਾ। ਔਰ ਜੇਕਰ ਸਿੱਖਾਂ ਨੇ ਸ਼ਹੀਦੀਆਂ ਵੀ ਦਿੱਤੀਆਂ ਜਾਂ ਸਿੱਖ ਫੌਜੀਆਂ ਨੇ ਆਪਣਾ ਯੋਗਦਾਨ ਪਾਇਆ ਵਾ, ਉਹਨੂੰ ਵੀ ਘਟਾ ਕੇ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਆ, ਤਾਂ ਜੋ ਸਿੱਖਾਂ ਨੂੰ ਜਿਹੜਾ ਹੈਗਾ ਵਾ ਰਾਜਨੀਤਿਕ ਤੌਰ ਤੇ ਵੀ ਜਿਹੜਾ ਹੈਗਾ ਵਾ ਉਹਨਾਂ ਨੂੰ ਕਮਜ਼ੋਰ ਕੀਤਾ ਜਾ ਸਕੇ। ਔਰ ਸਮੇਂ ਦੇ ਇਤਿਹਾਸ ਜਿਹੜੇ ਹੈਗੇ ਹਾਕਮ ਹੁੰਦੇ ਹੈਗੇ ਆ, ਉਹ ਵੀ ਹਮੇਸ਼ਾ ਸਿੱਖ ਇਤਿਹਾਸ ਨੂੰ ਕਮਜ਼ੋਰ ਕਰਨਾ ਚਾਹੁੰਦੇ ਹੁੰਦੇ ਹੈਗੇ ਆ, ਤਾਂ ਜੋ ਉਹਨਾਂ ਨੂੰ ਆਪਣੇ ਮੰਤਵਾਂ ਜਿਹੜੇ ਹੈਗੇ ਆ ਉਹਦੇ ਅਨੁਕੂਲ ਬਣਾ ਲੈਣ ਤੇ ਔਰ ਉਹੋ ਹੀ ਟਾਰਗੇਟ ਜਿਹੜਾ ਉਹਨਾਂ ਦਾ ਕਿ ਤਾਂ ਜੋ ਕਰਦੇ ਰਹਿਣ। ਹੁਣ ਜਿਸ ਤਰ੍ਹਾਂ ਇਹਦੇ ਵਿੱਚ ਲੈ ਲਓ ਬ੍ਰਿਟਿਸ਼ ਰਾਜ ਸੀਗਾ, ਉਸ ਸਮੇਂ ਜਿਹੜਾ ਹੈਗਾ ਬ੍ਰਿਟਿਸ਼ਾਂ ਨੇ ਆਪ ਸਿੱਖ ਇਤਿਹਾਸ ਨੂੰ ਲਿਖਵਾਇਆ।
اور اپنے انوکول بناؤن واسطے لکھایا۔ اوہدے وچ برٹش دے بندے وی ہیگے سی شامل۔ اس توں علاوہ براہمنی تے اداسی سروتاں نوں وی آدھار بنایا گیا۔ ਗੁਰਬਾਣੀ دی تھاں لوک کہانیاں نوں پہل دتیاں گئیاں۔ ہندو دھارا دا جیہڑا ہیگا سکھی نوں حصہ بناؤن واسطے اوہدے نیڑے وکھاؤن دی کوشش کیتیاں گئیاں اور اج وی لگ بھگ ایہو چیزاں جاری ہیگیاں۔ سب توں وڈا ایہناں چ رول آ جاندا سیگا اداسیاں تے نرملیاں دا، جیہڑا 18ویں 19ویں صدی سیگا، کیونکہ اوہناں دے گردواریاں دے اپر قبضے سیگے۔ اس کر کے اوہناں نے ਗੁਰਬਾਣੀ دی ਥਾਂ ਦੇਵਤਿਆਂ، ਪੁਰਾਣੀਆਂ ਕਥਾਵਾਂ، ਕਹਾਣੀਆਂ جیہڑی ہیگیاں وا، اوہناں نوں جیہڑا ہیگا وا زیادہ سٹریس دینا شروع کر دتا اور ਗੁਰਬਾਣੀ ਦੇ ਅਰਥਾਂ نوں جیہڑا ہیگا وا اوہناں شاستراں یا کتھاواں دے نال جوڑ کے لوکاں نوں دسنا شروع کر دتا کہ شاید ਗੁਰਬਾਣੀ جیہڑی ہیگی اوہدا ہی حصہ ہیگا وا، جد کہ گرو گرنتھ صاحب ایہناں ساریاں توں انڈیپینڈنٹ ہیگے آ۔ اور سکھاں دی اپنی جیہڑی نویکلی تے الگ پچھان سی نا، اوہناں نوں لگاتار دھندلا بناؤن دا اپرالا کیتا کردا رہیا۔ اور اک سیگا کیونکہ سکھ جیہڑے سیگے اس سمیں زیادہ تر اوہناں نوں مشکلاں کر کے جنگلاں وچ رہنا پیا، اوہ جتھیاں وچ یا گپت طور تے رہندے سیگے۔ اس کر کے سکھ اتہاس جیہڑا ہیگا، سکھ لکھن والے نہیں ملن گے تہانوں۔ جنے وی لکھاری ملن گے، ایہہ سارے ہی غیر سکھ ہیگے آ جنہاں نے لکھے ہیگے آ اور اوہناں نے اپنے منتو وچ پا دتے ہیگے آ۔ اور جے اک زبانی چل رہیاں اصلیتاں، تے ضروری گل اوہدے وچ جدوں کتھا کہانیاں ایڈ ہو گئیاں تے اتہاس نے وی اپنے آپ بدلدا رہنا وا، وچ من گھڑت کہانیاں آ گئیاں تے ایہو جیہی روپ ریکھا ہی اج سانوں جیہڑی ہیگی ملدی ہیگی آ۔ اور ویسے لوکاں دا وی ویکھیا جاوے، اوہ وی جیہڑا ہیگا نا عام چمتکاری کہانیاں توں بڑے خوش ہوندے ہیگے، جد کہ چمتکار نہ تے سائنس دے انوسار ہو سکدی اے کوئی اور نہ ہی گربانی دے انوسار ہو سکدی اے۔ پر تہانوں بہت سارے سکھ مل جان گے جیہڑے ہیگے آ چمتکاراں تے بلیو کردے، تہاڈے راگی گرنتھی بہت مل جان گے۔ اسے کر کے لوکاں نوں ایہناں نے، ڈیریاں بابیاں یا ہور نرملیاں نے لوکاں نوں جوڑن واسطے چمتکاریاں کہانیاں جوڑنیاں شروع کرتیاں، جو سکھ اتہاس تہانوں بہت سارے اتہاس چ، سکھ اتہاس چ مل جان گیاں۔ سنگھرش یا اصلی نیتی یا ਗੁਰਬਾਣੀ دی تھاں جیہڑا ہیگا وا، فیر من گھڑت گھٹناواں، کہانیاں جیہڑی ہیگیاں نا، اوہناں نوں ہولی ہولی جوڑ دتا گیا۔ چمتکاری بابیاں نوں وچ جیہڑا ہیگا وا اوہ چ پاؤنا شروع کر دتا۔ گرو صاحباں نوں وی چمتکاری وچ تبدیل کرنا شروع کر دتا۔ اور آدھونک جیہڑی ہیگی آ پنتھک تے راجنیتک دی اگر ستھتی ویکھو تاں اج وی ایہو ہی حال آ۔ وکھ وکھ جتھے بندیاں، راجنیتک پارٹیاں جیہڑی ہیگیاں، اوہ اپنی سوچ تے سوارتھ دے انوسار سکھ اتہاس نوں ورتدیاں ہیگیاں۔ اور کئی واری کوئی تتھ چھپا لئے جاندے، جس طرح ڈاکٹر جگجیت سنگھ وی کہندے سیگے، اور کئیاں نوں جیہڑا ہیگا ہور ڈھنگ نال پیش کر دتا جاندا ہیگا۔ اور اتہاسک سچائیاں سکھاؤن دی بجائے صرف سوارتھی منتو پورن واسطے ਸਾਡੀਆਂ پولیٹیکل پارٹیاں لگیاں پئیاں ہیگیاں۔ نرپکھتا بہت گھٹ ہیگی آ، کیونکہ گربانی تے سچ تے چلدی اے، سچوں اورے سب کو اپر سچ آچار، اوہ کچھ ہے نہیں گا۔ اسے کر کے ڈیرے والے بابے جیہڑے ہیگا، پورا پنجاب جیہڑا ہیگا ڈیرے والے بابیاں دے انڈر ہی چل رہیا ہیگا۔ بہت تسیں تھاں تھاں تے ان گنت ڈیرے تہانوں مل جان گے۔ سچی بانی تے سکھیا جیہڑا ہیگا مول پرچار توں ਜੇਹੜਾ ਅਸੀਂ ਟੁੱਟ ਚੁੱਕੇ ਹੈਗੇ ਆਂ ਔਰ ਉਹਦੇ ਨਤੀਜੇ ਅਸੀਂ ਭੁਗਤ ਵੀ ਰਹੇ ਹੈਗੇ ਆਂ, ਕਿਉਂਕਿ ਗੁਰਬਾਣੀ ਦੀ ਥਾਂ ਸਾਖੀਆਂ ਜੇਹੜੀਆਂ ਹੈਗੀਆਂ ਅੱਜ ਮੁੱਖ ਪ੍ਰਚਾਰ ਦਾ ਕੇਂਦਰ ਬਣ ਗਈਆਂ। ਗੁਰਬਾਣੀ ਦੀ ਥਾਂ ਵੇਦ, ਪੁਰਾਣ ਤੇ ਹੋਰ ਮਿਥਿਹਾਸਕ ਕਹਾਣੀਆਂ ਸ਼ਾਮਲ ਹੋ ਚੁੱਕੀਆਂ ਵਾ। ਇਸੇ ਕਰਕੇ ਕਹਿ ਸਕਦੇ ਆਂ ਕਿ ਸਿੱਖੀ ਦਾ ਜੇਹੜਾ ਮੂਲ ਧੁਰਾ ਹੀ ਨਾ, ਜੇਹੜਾ ਹੈਗਾ ਵਾ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ, ਉਹਦੇ ਤੋਂ ਹੀ ਅਸੀਂ ਟੁੱਟ ਚੁੱਕੇ ਹੈਗੇ ਆਂ। ਵੱਖਰੀ ਗੱਲ, ਅਸੀਂ ਗੁਰਦੁਆਰੇ 'ਚ ਇਹਨੂੰ ਪੰਜ ਪੰਜ ਵਾਰੀ ਰਟਨ ਜ਼ਰੂਰ ਕਰਦੇ ਹੈਗੇ ਆਂ, ਪਰ ਅਮਲੀ 'ਚ ਬਿਲਕੁਲ ਜ਼ੀਰੋ ਆਲਮੋਸਟ ਹੋ ਚੁੱਕਾ ਹੈਗਾ ਵਾ। ਇਹੀ ਕਾਰਨ ਹੈਗਾ ਕਿ ਅੱਜ ਕੱਲ੍ਹ ਦੇ ਸਿੱਖ ਜੇਹੜੇ ਆ ਬਹੁਤੇ ਭਰਮਾਂ, ਵਹਿਮਾਂ, ਮਨਘੜਤ ਕਹਾਣੀਆਂ ਵਿੱਚ ਗੁਆਚੇ ਪਏ ਹੈਗੇ ਆ। ਜ਼ਿਆਦਾਤਰ ਲੋਕਾਂ ਨੂੰ ਵੀ ਕਰਾਮਾਤ ਕਹਾਣੀਆਂ ਪਸੰਦ ਆਉਂਦੀਆਂ ਹੈਗੀਆਂ ਵਾ। ਵਿਰਲਾ ਹੀ ਕੋਈ ਹੋਊਗਾ ਜੇਹੜਾ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਂਦਾ ਹੈਗਾ ਵਾ। ਬਹੁਤੇ ਜੇਹੜੇ ਹੈਗੇ ਆ ਡੇਰਿਆਂ ਤੇ ਬਾਬਿਆਂ, ਉਹਨਾਂ ਨੂੰ ਹੀ ਮੱਥੇ ਟੇਕ ਕੇ ਉਹਨਾਂ ਨੂੰ ਹੀ ਗੁਰੂ ਬਣਾ ਰਿਹਾ ਅਸਲ ਵਿੱਚ ਆਪਣਾ, ਔਰ ਉਹਨਾਂ ਦੀਆਂ ਹੀ ਗੱਲਾਂ ਮੰਨ ਰਹੇ ਹੈਗੇ ਆ। ਗੁਰੂ ਗ੍ਰੰਥ ਸਾਹਿਬ ਨੂੰ ਸਿਰਫ ਅਸੀਂ ਗੁਰਦੁਆਰਿਆਂ 'ਚ ਵਿਖਾਵੇ ਵਾਸਤੇ ਮੱਥੇ ਟੇਕਦੇ ਹੈਗੇ ਆ। ਗੁਰਬਾਣੀ ਤੇ ਕਹਿੰਦੀ, "ਸੀਸ ਨਿਵਾਈਐ ਕਿਆ ਥੀਐ ਜਾਂ ਰਿੱਧੇ ਕੁਸਿੱਧੇ ਜਾਏ।" ਅਸੀਂ ਰਿੱਧੇ ਕੁਸਿੱਧੇ ਜਾ ਰਹੇ ਹੈਗੇ ਆਂ। ਗੁਰੂ ਮਹਾਰਾਜ ਕਹਿੰਦੇ ਕਿ ਇਹੋ ਜਿਹੇ ਸੀਸ ਨਿਵਾਉਣ ਦਾ ਕੋਈ ਫਾਇਦਾ ਨਹੀਂ ਗਾ। ਅਸੀਂ ਸਿਰਫ ਵਿਖਾਵੇ ਵਾਸਤੇ ਗੁਰਦੁਆਰਿਆਂ 'ਚ, ਇਨਫੈਕਟ 99% ਅਸੀਂ ਗੋਲਕ ਨੂੰ ਹੀ ਮੱਥਾ ਟੇਕਦੇ ਹੈਗੇ ਆਂ। ਅਗਰ ਥੋੜ੍ਹੀ ਜਿਹੀ ਐਂਗਲ ਜੇਹੜਾ ਹੈਗਾ ਨਾ, ਜੇ ਵੇਖ ਲਿਓ, ਜਿਓਮੈਟ੍ਰੀਕਲੀ ਐਂਗਲ ਵੇਖ ਲਿਓ, ਉਹ ਸਾਡਾ ਹੋਊਗਾ। ਸਭ ਤੋਂ ਵੱਡੀ ਚੀਜ਼ ਹੈਗੀ ਆ ਕਿ ਸਾਡਾ ਗਿਆਨ ਦਾ ਸਤਰ ਇੰਨਾ ਨੀਵਾਂ ਹੋ ਚੁੱਕਾ ਹੈਗਾ ਵਾ, ਇੱਥੋਂ ਤੱਕ ਕਿ ਪੜ੍ਹੇ ਲਿਖਿਆਂ ਦਾ ਵੀ ਇਹੋ ਹਾਲ ਹੈਗਾ ਕਿ ਉਹ ਹਾਲੇ ਤੱਕ ਨਹੀਂ ਸਮਝ ਸਕੇ ਪੜ੍ਹੇ ਲਿਖੇ ਸਿੱਖ ਵੀ ਕਿ ਸਾਲ 'ਚ 365.24 ਡੇਜ਼ ਹੁੰਦੇ ਹੈਗੇ ਆ। ਬਹੁਤੇ ਜੇਹੜੇ ਹੈਗੇ ਆ, ਮੂਨ ਦੇ ਜੇਹੜੇ ਹੈਗੇ, ਉਹ 354 ਦਿਨਾਂ ਦੇ ਗਵਾਚੇ ਪਏ ਹੈਗੇ ਆ। ਸਾਡਾ ਇਹ ਹਾਲ ਹੈਗਾ ਸਾਡੇ ਪੜ੍ਹੇ ਲਿਖਿਆਂ ਦਾ, ਕਿਉਂਕਿ ਮੈਂ ਇੱਥੇ ਪੜ੍ਹੇ ਲਿਖਿਆਂ ਨੂੰ ਜ਼ਿੰਮੇਵਾਰ ਕਹੂੰਗਾ ਕਿ ਉਹ ਨਹੀਂ ਹਾਲੇ ਤੱਕ ਸਮਝ ਸਕੇ ਕਿ ਜੇਹੜਾ ਮੂਲ ਸ਼ਾਨ ਸ਼ਾਹੀ ਕੈਲੰਡਰ, ਜਿਹਦਾ ਡਾਕਟਰ ਜਗਜੀਤ ਸਿੰਘ ਨੇ ਵੀ ਜ਼ਿਕਰ ਕੀਤਾ ਹੈਗਾ ਵਾ, ਉਹਨੂੰ ਕਿਉਂ ਨਹੀਂ ਲਾਗੂ ਕਰਦੇ। ਔਰ ਜੇ ਉਹ ਆਪਣੀ ਡੇਟ ਆਫ ਬਰਥ ਹਰ ਸਾਲ ਸੇਮ ਰੱਖ ਸਕਦੇ ਹੈਗੇ ਆ, ਤੇ ਗੁਰੂ ਸਾਹਿਬ ਦੇ ਡੇਟਸ ਜੇਹੜੀ ਹੈਗੀ ਕਿਉਂ ਚੇਂਜ ਕਰਦੇ ਹੈਗੇ? ਅਸੀਂ ਹਾਲੇ ਤੱਕ ਇੰਨੀ ਚੀਜ਼ ਨਹੀਂ ਸਮਝ ਸਕੇ ਜੇਹੜੀ ਕਿ ਪਹਿਲੀ ਦੇ ਬੱਚੇ ਨੂੰ ਪੜ੍ਹਾਈ ਜਾਂਦੀ ਹੈਗੀ ਹੈ। ਇੱਥੋਂ ਤੱਕ ਵੇਖ ਲਓ ਸਾਡਾ ਐਜੂਕੇਸ਼ਨ ਦਾ ਲੈਵਲ ਕਿੱਥੋਂ ਤੱਕ ਥੱਲੇ ਡਿੱਗ ਚੁੱਕਾ ਹੈਗਾ ਵਾ। ਔਰ ਗੁਰੂ ਗ੍ਰੰਥ ਸਾਹਿਬ ਜੇਹੜਾ ਹੈਗਾ ਵਾ, ਵੇਖਿਆ ਜਾਵੇ ਇੱਕ ਇਤਿਹਾਸਕ ਖੋਜ ਦਾ ਸੋਮਾ ਵੀ ਹੈਗਾ ਵਾ, ਜਿਸ ਨੂੰ ਅਸੀਂ ਧਿਆਨ ਨਹੀਂ ਰੱਖਦੇ। ਜੇਕਰ ਗੁਰਬਾਣੀ ਨੂੰ ਵੇਖੀਏ ਆਧਾਰ ਬਣਾ ਕੇ, ਇਹਨਾਂ ਚੋਂ ਬਹੁਤ ਸਾਰੀਆਂ ਜੇਹੜੀਆਂ ਕਹਾਣੀਆਂ, ਇਤਿਹਾਸ ਦੀਆਂ ਚੀਜ਼ਾਂ ਬਣਾਈਆਂ ਗਈਆਂ ਨਾ, ਉਹਨਾਂ ਨੂੰ ਅਸੀਂ ਰਿਜੈਕਟ ਕਰ ਸਕਦੇ ਆਸਾਨੀ ਨਾਲ। ਇੱਕ ਉਦਾਹਰਨ ਮੈਂ ਤੁਹਾਨੂੰ ਦੇ ਦਿੰਦਾ ਵਾਂ, ਕਿਸੇ ਗੁਰੂ ਸਾਹਿਬ ਦੇ ਨਾਲ ਦੇਵ ਨਹੀਂ ਵਰਤਿਆ ਜਾਂਦਾ। ਔਰ ਹਰ ਅੱਜ ਵੇਖੋਗੇ 99% ਲੋਕੀ ਜੇਹੜੇ ਹੈਗੇ ਆ ਘਰੋਲ ਕੇ ਦੇਵ ਨਾਲ ਐਡ ਕਰਦੇ ਹੈਗੇ, ਜਦ ਕਿ ਗੁਰਬਾਣੀ 'ਚ ਨਾ ਭਾਈ ਗੁਰਦਾਸ ਦੀਆਂ ਵਾਰਾਂ ਦੇ ਅਨੁਸਾਰ ਹੈਗਾ, ਨਾ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਹੈਗਾ ਵਾ। ਹਾਂ, ਇੱਕ ਜੇ ਕੋਟ ਕਰ ਦੇਣਗੇ, ਜੇਹੜਾ ਹੈਗਾ ਭੱਟਾਂ ਦੀ ਹੈਗੀ ਆ, ਜਪਿਓ ਜਿਨ ਅਰਜਨ ਦੇਵ ਗੁਰੂ, ਉੱਥੇ ਦੇਵ ਹੈਗਾ ਵਾ ਐਜ਼ ਏ ਗੁਰਮੁਖ ਔਰ ਸਿੱਖ ਦੇਵ ਤੇ, ਜਿਵੇਂ ਦੇਵ ਤੇ ਮੀਨ ਸੰਤ, ਉਸ ਪਾਸੇ ਡਾਇਰੈਕਸ਼ਨ ਹੈਗਾ ਵਾ, ਨਾ ਕਿ ਉਹ ਨਾਂ ਦੇ ਨਾਲ ਦੇਵ ਹੈਗਾ। ਬਾਕੀ 17 ਵਾਰਾਂ ਜੇ ਭੱਟਾਂ ਦੀ ਵੀ ਕੋਈ ਗੱਲ ਨਹੀਂ ਕਰੇਗਾ ਕਿ ਉੱਥੇ ਉਹਨਾਂ ਨੇ ਦੇਵ ਨਹੀਂ ਵਰਤਿਆ।
ਪਰ ਸਾਰੇ ਜੇਹੜੇ ਹੈਗੇ ਆ, ਇਹ ਜੇਹੜੇ ਹੈਗੇ ਪ੍ਰਚਾਰਕ ਵੀ ਸਾਡੇ ਬਹੁਤ ਸਾਰੇ ਹੈਗੇ, ਇਹੋ ਜਿਹੇ ਨੂੰ ਘਰੋੜ ਕੇ ਕੋਟ ਕਰਨਗੇ। ਭਾਵ ਸਾਡੇ ਪ੍ਰਚਾਰਕ ਵੀ ਧੋਖਾ ਕਰਨ ਵਾਲੇ ਬਣ ਚੁੱਕੇ ਹੈਗੇ ਆ। ਦੂਸਰੀ ਗੱਲ ਹੈਗੀ ਆ, 15 ਭਗਤਾਂ ਦਾ ਸਾਰੇ ਪੜ੍ਹਾਈ ਜਾਣਗੇ, ਗੁਰੂ ਨਾਨਕ ਸਾਹਿਬ ਨੇ ਇਹਨਾਂ ਦੀ ਜਿਹੜੀ ਹੈਗੀ ਹੈ ਬਾਣੀ ਇਕੱਠੀ ਕੀਤੀ। ਗੁਰੂ ਨਾਨਕ ਸਾਹਿਬ ਨੇ ਕਿਸੇ ਦੀ ਇਕੱਠੀ ਨਹੀਂ ਕੀਤੀ, ਕਿਉਂਕਿ ਉਹਨਾਂ ਨੇ ਬਾਣੀ ਵਿੱਚ ਕਿਸੇ ਇੱਕ ਭਗਤ ਦਾ ਵੀ ਆਪਣੀ ਜ਼ਿਕਰ ਨਹੀਂ ਕੀਤਾ। ਇੱਥੋਂ ਤੱਕ ਕਿ ਗੁਰੂ ਅੰਗਦ ਸਾਹਿਬ ਨੇ ਕਿਸੇ ਇੱਕ ਭਗਤ ਦਾ ਜ਼ਿਕਰ ਨਹੀਂ ਕਰਤਾ। ਗੁਰੂ ਅਮਰਦਾਸ ਸਾਹਿਬ ਨੇ ਸਿਰਫ ਤਿੰਨਾਂ ਦਾ ਕੀਤਾ, ਗੁਰੂ ਰਾਮਦਾਸ ਸਾਹਿਬ ਨੇ ਸੱਤ ਦਾ, ਔਰ ਗੁਰੂ ਅਰਜਨ ਸਾਹਿਬ ਨੇ 10 ਦਾ। ਇਹ ਸਪਸ਼ਟ ਸੀਕੁਐਂਸ ਦੱਸਦਾ ਹੈਗਾ ਵਾ ਕਿ ਇਹ ਬਾਣੀ ਜਿਹੜੀ ਹੈਗੀ ਹੈ ਗੁਰੂ ਅਮਰਦਾਸ ਸਾਹਿਬ ਵੇਲੇ ਆਉਣੀ ਸ਼ੁਰੂ ਹੋਈ ਬਾਕੀ ਭਗਤਾਂ ਦੀ। ਲੇਕਿਨ ਅਸੀਂ ਉਹਨੂੰ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦੀ ਬਣਾਈ ਜਾ ਰਹੇ ਹੈਗੇ ਆ ਕਿ ਗੁਰੂ ਨਾਨਕ ਸਾਹਿਬ ਨੇ ਉਹਨਾਂ ਕੋਲੋਂ ਅਕਲ ਲਈ, ਜਦ ਕਿ ਇਹ ਤੋਂ ਬਿਲਕੁਲ ਉਲਟ ਹੈਗਾ ਵਾ। ਇਹ ਜਿਹੜੇ ਭਗਤ ਹੈਗੇ ਆ, ਇਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਕਿਸੇ ਤਰ੍ਹਾਂ ਬਾਣੀ ਸੁਣੀ ਹੋਏਗੀ ਔਰ ਇਹਨਾਂ ਦੇ ਜੀਵਨ 'ਚ ਚੇਂਜ ਆਈ ਔਰ ਪ੍ਰਭਾਵਿਤ ਹੋ ਕੇ ਇਹ ਬਾਣੀ ਲਿਖਣ ਦੇ ਕਾਬਲ ਹੋ ਸਕੇ। ਇਸ ਕਰਕੇ ਸਾਨੂੰ ਜਿੰਨੀ ਦੇਰ ਤੱਕ ਅਸੀਂ ਸੱਚ ਵੱਲ ਨਹੀਂ ਜਾਣ ਦੀ ਕੋਸ਼ਿਸ਼ ਕਰਦੇ, ਜੋ ਹੈਗਾ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ, ਅਸੀਂ ਸੱਚਾਈ ਨਹੀਂ ਸਮਝ ਸਕਦੇ। ਔਰ ਗੁਰਬਾਣੀ ਕੀ ਕਹਿੰਦੀ ਸਾਨੂੰ? ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ, ਗੁਰ ਸਿੱਖੋ ਹਰ ਕਰਤਾ ਆਪ ਮੋਹ ਕਢਾਏ। ਗੁਰਬਾਣੀ ਤੇ ਸਪਸ਼ਟ ਗੱਲ ਕਰਦੀ ਹੈਗੀ ਕਿ ਇੱਥੋਂ ਗੁਰੂ ਗ੍ਰੰਥ ਸਾਹਿਬ ਤੋਂ ਸਿੱਖੋ, ਸੱਚ ਤੋਂ ਸਿੱਖੋ। ਪ੍ਰਭ ਬੇਅੰਤ ਗੁਰਮਤਿ ਕੋ ਭਾਵੇ, ਗੁਰ ਕੈ ਸ਼ਬਦ ਮਨ ਕੋ ਸਮਝਾਵੇ, ਸਤਿਗੁਰ ਕੀ ਬਾਣੀ ਸਤ ਸਤ ਕਰ ਮਾਨੋ, ਇਹੋ ਆਤਮ ਰਾਮੇ ਲੀਨਾ। ਸਪਸ਼ਟ ਗੱਲ ਕੀਤੀ ਗੁਰਬਾਣੀ 'ਚ ਕਿ ਗੁਰਬਾਣੀ ਤੋਂ ਸਿੱਖਿਆ ਲਓ ਹਰ ਇੱਕ ਚੀਜ਼ ਦੀ। ਇਹੋ ਚੀਜ਼ ਸਾਨੂੰ ਹਿੰਟ ਡਾਕਟਰ ਜਗਜੀਤ ਸਿੰਘ ਨੇ ਦਿੱਤਾ ਬਾਰ-ਬਾਰ ਕਿ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲਓ। ਇੱਕ ਤੇ ਸਪਸ਼ਟ ਕਰ ਦਿੰਦਾ ਸ਼ਬਦ ਜਿਹੜਾ ਹੈਗਾ ਵਾ, ਸਤਿਗੁਰ ਕੀ ਬਾਣੀ ਸਤ ਸਰੂਪ ਹੈ ਗੁਰਬਾਣੀ ਬਣੀਏ। ਜਿਸ ਦਿਨ ਅਸੀਂ ਗੁਰਬਾਣੀ ਬਣੀਏ ਸ਼ੁਰੂ ਹੋ ਜਾਂਗੇ, ਸਾਨੂੰ ਆਪਣੇ ਆਪ ਪਤਾ ਲੱਗਣ ਜੋ ਸ਼ੁਰੂ ਹੋ ਜਾਊਗਾ ਕਿ ਅਸਲੀ ਮਿਲਾਵਟ ਕਿਹੜੀ ਹੈਗੀ ਆ ਔਰ ਸੱਚਾਈ ਕਿਹੜੀ ਹੈਗੀ ਆ, ਔਰ ਆਪਣੇ ਆਪ ਅਸੀਂ ਉਸ ਨੂੰ ਕੱਢ ਸਕਦੇ ਹੈਗੇ ਆ। ਉਹਨਾਂ ਨੂੰ ਸਾਡੇ ਆਪਣੇ ਦਿਮਾਗ ਚੋਂ ਕੱਢਣਾ ਪੈਣਾ। ਇਸ ਕਰਕੇ ਅੱਖਾਂ ਮੀਟ ਕੇ ਜਿਹੜੇ ਫੋਟੋਆਂ ਵਾਲੇ ਜਾਂ ਫਿਲਮੀ ਢੰਗ ਨਾਲ ਬਣਾਈਆਂ ਗਈਆਂ ਵੀਡੀਓ ਜਾਂ ਸ਼ਬਦ ਜਿਹੜੇ ਹੈਗੇ ਆ, ਉਹਨਾਂ ਨੂੰ ਫਾਰਵਰਡ ਕਰਨਾ ਬੰਦ ਕਰੀਏ, ਬਲਕਿ ਉਹਨਾਂ ਦੀ ਵਿਰੋਧਤਾ ਕਰੀਏ। ਇਸ ਕਰਕੇ ਜੇ ਹੁਣ ਰਸਤਾ ਕੀ ਹੈਗਾ ਵਾ, ਸਾਨੂੰ ਆਪਣਾ ਇਤਿਹਾਸ ਜਿਹੜਾ ਗੁਰਬਾਣੀ ਦੇ ਅਨੁਕੂਲ ਬਣਾਇਆ ਜਾਵੇ। ਸਮਕਾਲੀ ਸਿੱਖਾਂ ਦੀਆਂ ਰਚਨਾਵਾਂ, ਹੁਕਮਨਾਮੇ, ਰਹਿਤਨਾਮੇ ਲੱਭੇ ਜਾਣ ਔਰ ਉਹਨਾਂ ਨੂੰ ਜਿਹੜਾ ਹੈਗਾ ਉਹਦੇ ਮੁਤਾਬਕ ਜਿਹੜਾ ਹੈਗਾ ਇਤਿਹਾਸ ਬਣਾਇਆ ਜਾਵੇ। ਪੱਟ ਵਹੀਆਂ ਤੋਂ ਕਈ ਸਰੂਪ ਮਿਲਦੇ ਹੈਗੇ ਆ, ਮੁਗਲਾਂ ਦੇ ਸਮੇਂ ਦੇ ਜਿਹੜੇ ਐਕਚੁਅਲ ਰੀਅਲ ਦਸਤਾਵੇਜ਼ ਹੈਗੇ ਆ, ਉਹਨਾਂ ਨੂੰ ਲੈ ਕੇ ਜਿਹੜਾ ਹੈਗਾ ਵਾ ਹਿਸਟਰੀ ਅਸੀਂ ਠੀਕ ਲੱਭ ਸਕਦੇ ਹੈਗੇ ਆ। ਇੱਕ ਗੱਲ ਤੋਂ ਬਿਲਕੁਲ ਸੁਚੇਤ ਹੋਣਾ ਪੈਣਾ ਵਾ ਕਿ ਅਸੀਂ ਭਾਵੁਕ ਹੋ ਕੇ ਜਿਹੜੇ ਹੈਗਾ ਨਾ ਉਹ ਨਹੀਂ ਕੰਮ ਕਰਨੇ, ਵਿਵੇਕ ਬੁੱਧੀ ਵਰਤਣੀ ਹੈਗੀ ਆ। ਜਿਸ ਤਰ੍ਹਾਂ ਹੁਣੇ ਜਿਹੇ ਜਿਹੜਾ ਹੈਗਾ ਸੀਗਾ, ਜੁੱਤੀਆਂ ਦੇ ਪਿੱਛੇ ਲੋਕੀ ਤੁਰੇ ਫਿਰਦੇ ਸੀਗੇ, ਗੁਰੂ ਸਾਹਿਬ ਦੀ ਜੁੱਤੀਆਂ। ਗੁਰੂ ਸਾਹਿਬ ਦੀ ਬਾਣੀ ਤੇ ਅਸੀਂ ਸੰਭਾਲ ਨਹੀਂ ਸਕੇ, ਜੁੱਤੀਆਂ ਅਸੀਂ ਪਤਾ ਨਹੀਂ ਕਿੱਥੋਂ ਲੱਭ ਲਈਆਂ। ਇਹੋ ਜਿਹੀਆਂ ਚੀਜ਼ਾਂ ਅਸੀਂ ਨਾ ਜੁੱਤੀਆਂ ਨੂੰ ਮੱਥੇ ਟੇਕਣੇ ਬੰਦ ਕਰਨੇ ਪੈਣੇ ਹੈਗੇ ਆ। ਗੁਰੂ ਮਹਾਰਾਜ ਦੇ ਸ਼ਬਦ ਤੇ ਉਹਦੀ ਸਿੱਖਿਆ ਵੱਲ ਜਾਣਾ ਪੈਂਦਾ। ਇਸੇ ਕਰਕੇ ਗੁਰੂ ਮਹਾਰਾਜ ਸਾਨੂੰ ਹਮੇਸ਼ਾ ਸੁਚੇਤ ਰਹਿਣ ਵਾਸਤੇ ਕਹਿੰਦੇ ਹੈਗੇ ਆ, ਮਨ ਮੇਰੇ ਅਨਦਿਨ ਜਾਗ ਹਰ ਚੇਤ, ਆਪਣੀ ਖੇਤੀ ਰੱਖ ਲੈ, ਕੂੰਜ ਪੜੇਗੀ ਖੇਤ।
ਅਸੀਂ ਗੁਰਬਾਣੀ ਤੋਂ ਵੀ ਅਵੇਸਲੇ ਹੋ ਚੁੱਕੇ ਹਾਂ, ਇਤਿਹਾਸ ਤੋਂ ਵੀ ਅਵੇਸਲੇ ਹੋ ਚੁੱਕੇ ਹਾਂ। ਇਸ ਕਰਕੇ ਸਾਨੂੰ ਬਿਲਕੁਲ ਸੁਚੇਤ ਹੋਣਾ ਪੈਣਾ ਹੈਗਾ ਵਾ ਔਰ ਇਹ ਸਾਰਾ ਕੰਮ ਸਾਨੂੰ ਆਪ ਕਰਨਾ ਪੈਣਾ ਵਾ। ਸਿੱਖ ਇਤਿਹਾਸ ਵੀ ਆਪ ਲਿਖਣਾ ਪੈਣਾ ਵਾ ਔਰ ਸਭ ਤੋਂ ਵੱਡੀ ਗੱਲ ਹੈ, ਆਪ ਪੜ੍ਹਨ ਦੀ ਆਦਤ ਵੀ ਪਾਉਣੀ ਪਏਗੀ ਆ। ਇਹ ਸਭ ਕੁਝ ਕਰਨਾ, ਗੁਰਬਾਣੀ ਸਾਨੂੰ ਕਹਿੰਦੀ ਹੈਗੀ ਇਸ ਵਾਸਤੇ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਹਰ ਚੀਜ਼ ਦੀ ਸਾਨੂੰ ਡਾਇਰੈਕਸ਼ਨ ਮਿਲਦੀ ਹੈਗੀ ਆ। ਇਸ ਕਰਕੇ ਲੋੜ ਹੈਗਾ ਵਾ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਆਪਣਾ ਇਤਿਹਾਸ ਬਣਾਈਏ। ਇੱਕ ਇੱਕ ਚੀਜ਼ ਜਿਹੜੀ ਠੀਕ ਹੈ ਗੁਰਬਾਣੀ ਦੇ ਅਨੁਸਾਰ ਉਹ ਰੱਖੀਏ। ਜਿਹੜੀ ਭਾਵੇਂ ਜਿੰਨੀਆਂ ਮਰਜ਼ੀ ਗੁਰਦੁਆਰੇ ਬਣਾ ਤੇ ਆ, ਜਿੰਨੇ ਮਰਜ਼ੀ ਇਤਿਹਾਸਕ ਸਥਾਨ ਬਣਾ ਤੇ, ਜੇ ਗੁਰਬਾਣੀ ਅਨੁਸਾਰ ਫਿੱਟ ਨਹੀਂ ਹੈਗੇ, ਉਹਨਾਂ ਨੂੰ ਰਿਜੈਕਟ ਕੀਤਾ ਜਾਵੇ। ਅੱਖਾਂ ਮੀਟ ਕੇ ਗੁਰਦੁਆਰਿਆਂ 'ਚ ਵੀ ਔਰ ਬਾਕੀ ਥਾਵਾਂ ਤੇ ਜਿਹੜੇ ਪੈਸੇ ਦਿੰਦੇ ਆ ਨਾ, ਉਹ ਬੰਦ ਕਰੀਏ, ਕਿਉਂਕਿ ਗੁਰੂ ਨੂੰ ਕਿਸੇ ਪੈਸੇ ਦੀ ਲੋੜ ਨਹੀਂ ਸਾਡੀ। ਗੁਰ ਦਾਤਾ ਗੁਰ ਹਿਵੇ ਕਰ, ਗੁਰ ਤੀਰਥ ਤੇ ਲੋਏ, ਅਮਰ ਪਦਾਰਥ ਨਾਨਕਾ ਮਨ ਮਾਨਿਆ ਸਚ ਸੋਇ। ਗੁਰੂ ਨੂੰ ਕਿਸੇ ਸਾਡੇ ਪੈਸੇ ਦੀ ਲੋੜ ਨਹੀਂ। ਇਹ ਪੈਸੇ ਅਸੀਂ ਆਪਣੇ ਵਾਸਤੇ ਆਪ ਵਰਤਣੇ ਹੈਗੇ ਆ, ਆਪਣੇ ਪ੍ਰਬੰਧ ਕਿੱਦਾਂ ਚਲਾਉਣੇ ਉਹਦੇ ਵਾਸਤੇ ਵਰਤਣੇ ਹੈਗੇ ਆ। ਇਸ ਕਰਕੇ ਉਹਨੂੰ ਠੀਕ ਤਰ੍ਹਾਂ ਵਰਤੀਏ ਔਰ ਉਹਦੇ ਵਾਸਤੇ ਸਾਰੇ ਕੰਮ ਵਾਸਤੇ ਕੀ ਕਰਨਾ ਪੈਣਾ ਵਾ? ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।